ਅਰੇ ਉਹ ਜੱਟੀ ਪਾਪਾ ਦਾ ਮੁੰਡਾ ਵਾ। ਇਹਦੀ ਮਾਂ ਦੀ ਨਾ।
ਪਿੱਛੇ ਓਏ ਓਏ, ਗਲਤ ਗਾਲ ਨਹੀਂ ਕੱਢਣੀ। ਬਸ।
ਓਏ ਯਾਰ, ਕਿੱਥੇ ਤੇਰਾ?
ਉਹਦਾ
ਜਸ ਵੜ ਵੜ ਮਾਰ।
ਸ਼ਾਬਾਸ਼ ਸ਼ਾਬਾਸ਼।
ਮੇਰੀ ਕਬੱਡੀ ਆਉਣੀ ਕਿੱਦਾਂ?
ਸ਼ਾਬਾਸ਼, ਤੈਨੂੰ ਟਰੋਫੀ ਮਿਲਣੀ ਜੱਸ।
ਮੈਂ ਜੱਗੇ ਦੇ ਮੁੰਡੇ ਨਾਲ ਆਉਣੀ।
ਕੱਪ ਤੇ ਕਪੜਾ ਪਾਣਾ।
ਮੈਂ ਜੱਗੇ ਦੇ ਮੁੰਡੇ ਨਾਲ ਆਉਣੀ।
ਠੀਕ ਆ, ਤੇਰੀ ਵੀ ਜੱਗੇ ਦੇ ਮੁੰਡੇ ਨਾਲ ਪਾਉਣੀ।
ਸਾਲੇ ਤੇਰੇ ਦੂਜੇ ਪਾਸੇ ਵੀ ਸਿਰ ਪੜਵਾਉਂਗਾ ਹੀ।
ਸ਼ਾਬਾਸ਼ ਸ਼ਾਬਾਸ਼।
ਮੈਂ ਜੱਗੇ ਮੁੰਡੇ ਨੂੰ ਇੱਕ ਮੁੱਕੀ ਮਾਰਨੀ।
ਚੱਲ ਬਸ ਬਸ, ਅਗਲੀ ਰੇਡ, ਅਗਲੀ ਰੇਡ।
ਮੇਰੀ ਅੱਗੋਂ ਓਏ।
ਵੇਖ ਸਕਦੇ ਹੋ ਨਿੱਕੇ ਨਿੱਕੇ ਬੱਚਿਆਂ ਦੀ ਕਬੱਡੀ ਖੇਡ ਰਹੇ ਨੇ। ਚਲੋ ਚਲੋ, ਸ਼ਾਬਾਸ਼।
ਇਹਨਾਂ ਦਾ ਅਸੀਂ ਗਰੁੱਪ ਬਣਾਉਣਾ ਵਾ। ਸ਼ਰੀ
ਚੱਲ ਚੱਲ, ਸ਼ਾਬਾਸ਼ ਸ਼ਾਬਾਸ਼।
ਸ਼ਾਬਾਸ਼, ਮੁੰਡਾ ਉਹਦਾ ਮਲਤੀਲ ਦਾ ਮੁੰਡਾ, ਡੋਪੀ ਦਾ ਮੁੰਡਾ ਸਾਬਾ। ਵੇਖ ਵੀ ਮੇਰਾ ਪਜਾਮਾ ਪਹਿਲਾਂ ਹੀ ਪਾਟਾ ਈ।
ਆ ਟੇਂਡੀ ਦਾ ਮੁੰਡਾ।
ਟੈਂਡੀ ਦਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਸ਼ਾਬਾਸ਼ ਸ਼ਹਿਰੀ ਪੱਠੇ। ਬਾਹਾਂ ਫਾੜਾਂ ਇਹਦੀਆਂ। ਓਏ ਓਏ।
ਸ਼ਾਬਾਸ਼ ਸ਼ਾਬਾਸ਼। ਵੇਖ ਲੈਨੇ ਭਲਾ ਕੌਣ ਨੱਪਦਾ ਅੱਜ।
ਜੱਸ ਫੜ। ਲੈ ਦੇ ਲੈ ਗਿਆ। ਕੌਣ ਪਾਊਗਾ? ਹਮ ਤੇ ਤੂੰ ਬਾਹਰ ਹੋ ਜਾ, ਵੇਲਾ ਜਾਪਦਾ ਉਹਦਾ ਮੈਨੇ ਦਾ ਟੁੱਟਾ ਡੁੱਲਾ ਜੋ ਬਾਹਰ ਹੋ ਜਾ।
ਮੈਂ ਪਾਉਂਦਾ ਰੇਡ। ਉਹਨੇ ਕੋਣੀ ਬਾਟੂ
ਉਹ ਸਾਲੇ ਮੈਨੇ ਦੇ ਟੁੱਟੇ ਥੋੜ ਤੇ ਚੁੱਪ।
ਆ ਯਾਰ ਗੁੱਡੀਆ। ਮੈਂ ਕਿਹਾ ਵੀ ਮੈਂ ਬਣਾਵਾ। ਚੱਲ ਵਾ ਓਏ। ਜੱਗੇ ਮੁੰਡੇ।
ਆਓ ਆਓ, ਜਾਓ ਜਾਓ। ਇਹ ਨਾਲੇ ਮੈਂ ਮਾਸ ਕਰਨਾ ਵਾ।
ਚਲੋ ਚਲੋ ਚਲੋ, ਸ਼ਾਬਾਸ਼।
ਚੱਲ ਇੱਧਰ ਬਣਾਓ।
ਉਹਦਾ ਕਸ਼
ਉਹਦਾ ਕੀ ਨਾ ਕਰਨਾ?
ਉੱਤੇ ਦਮ ਦਿਆਂ ਤੇ ਮੈਂ ਕੋਲ।
ਉਹ ਵੀਡੀਓ ਜਿਹੜੀ ਸਾਜੀ ਉਹ ਕੁੜੀ ਅੱਡੇ ਵੱਟੇ ਮੰਨਦੀ ਜੇ।
ਕਬੱਡੀ ਕਬੱਡੀ
ਕੌਣ ਹੈ?
ਉਹ ਜਿਹੜੀ ਬਾਹਰ ਖਲੋਤੀ ਆ।
ਹਾਏ ਵੇਖੋ ਭਾਜੀ। ਓਏ
ਓਏ ਓ ਭਾਜੀ, ਅੰਦਰ ਗਾਈ ਵੀ ਦੇ।
ਉਹ ਸਾਲੇ ਤੇ ਟੀਲੀ ਲੱਗੀ ਆ।
ਸ਼ਾਬਾਸ਼ ਸ਼ਾਬਾਸ਼।
ਸਾਲੇ ਉਹਦੀ ਟੱਟੀ
ਇਹ ਸਾਰੇ YouTube ਤੇ ਪੈਣੀ ਹੈ ਅੱਜ ਤੁਹਾਡੀ ਵੀਡੀਓ।
ਅੱਜ ਮੈਂ ਵੀ ਆਇਆ ਜੇ।
ਤੂੰ ਵੀ ਆਏਗਾ, ਤੂੰ ਵੀ ਆਏਗਾ, ਸਾਰੇ YouTube ਤੇ ਆਉਣਗੇ ਅੱਜ
ਮੰਜੀ ਮੰਜੀ।
ਇੱਧਰ ਵੇਖ ਛੱਡਦਾ।
ਸਾਰੇ। ਚਲੋ ਜੀ, ਹੋ ਗਿਆ ਜੀ। ਵੀਡੀਓ ਬਣਾ ਲਈਏ। ਚੱਲ ਤੇਰੀ YouTube
ਓਏ ਆ ਤੈਨੂੰ ਤੈਨੂੰ
ਲੈ ਗਿਆ, ਲੈ ਗਿਆ ਮੁੰਡਾ ਗੋਲ। ਭੱਜ।
ਭੱਜ।
ਆ ਵੇਖਿਓ ਇੱਧਰ ਰੇਡ ਪਾਉਣ ਡਿਆ ਜੇ।
ਹਾਂਜੀ ਚਲੋ ਤਈ ਆ ਮੁੰਡੇ ਮਿਹਨਤ ਲਾਉਣ ਡੇ ਆ।
ਹਾਏ।
ਗੁੰਗਾ ਵੇ ਸਾਲਾ ਕਿੱਦਾਂ ਡਿਆ ਵੀ। ਗੁੰਗੇ ਕਿਤੇ ਭੱਜਾ ਵੀ ਨਹੀਂ ਜਾਂਦਾ।
ਖਾਇਆ। ਖਾਇਆ।
ਵਿਖਾ ਦਿੰਦੇ ਤੈਨੂੰ।
ਉਹ ਗੁੰਗਾ ਸਾਲਾ ਪਿੱਛੇ ਰਹਿ ਪਿਆ। ਦੂਰੋਂ ਆਜੂ ਦੀ ਬੈਠੀ ਆ।
ਸਭ ਤੋਂ ਗਾੜੀ ਉਹ ਹੀ ਓ ਮੰਜੀ ਵਾਲਾ।
ਆ ਜਾਓ, ਆ ਜਾਓ, ਆ ਜਾਓ।
ਆ ਜਾ ਮੰਜੀ।
ਭੱਜ ਗਿਆ ਉਹ ਸਾਰੇ, ਭੱਜ ਗਏ।
ਮੰਜੀ ਮੰਜੀ।
ਮੇਰੀ ਤੇ ਗੁੰਗੇ ਦੀ।
ਚੁੱਪ ਚੁੱਪ। ਸ਼ਾਬਾਸ਼ ਸ਼ਾਬਾਸ਼।
ਮੇਰੀ ਤਾਂ ਗੁੰਗੇ ਦੀ।
1 ਨੰਬਰ, 2 ਨੰਬਰ, 3 ਨੰਬਰ,
ਮੇਰੀ ਤੇ ਗੁੰਗੇ।
ਹੋਰ ਤਾਂ ਗਾੜੀ ਉਹ ਲੈ।
4, 5, ਉਹ ਪਿੱਛੇ ਰਹਿ ਗਏ ਜੀ। ਪਰ ਆ ਤੂੰ ਵੀ
ਜੱਗੇ ਦਾ ਮੁੰਡਾ,
ਜੱਗੇ ਪਾਪਾ ਦਾ।
ਹੋਰ।
ਜੱਗੇ ਦਾ ਮੁੰਡਾ ਪਿੱਛੇ ਰਹਿ ਗਿਆ ਵਾ।
ਚਲੋ 4 3।
ਉਹ ਮੇਰਾ ਹੱਥ ਖਾਲੀ ਫੰਡਿਆ।
ਚਲੋ ਚਲੋ। ਪਤਾ ਨਹੀਂ ਵਲੋਗ ਬਣਾਉਣ ਡਿਆ ਮੈਂ।
ਮੇਰੀ ਤੇ ਗੁੰਗੇ ਦੀ।
ਚੁੱਪ ਰਹਿ।
ਸਟਾਰਟ।
ਨਹੀਂ ਕੋਈ ਗੂੰਗਾ ਗੂੰਗਾ ਨਹੀਂ।
ਨਾ ਕਰ।
ਕਿਹੜੇ ਕਿਹੜੇ ਦੇਖਣਾ
ਲੱਕ ਤੇ ਸੱਟ ਲੱਗੀ, ਨਾ ਕਰ।
ਇੱਧਰ ਆ ਲਾ।
ਲੱਕ ਜਾ।
ਕੀ ਆ ਵਾ?
6-7 ਮਿੰਟ ਦਾ ਬਣਾਉਣਾ।
ਅਕਲੀ ਲੱਤ ਲੱਗ ਵੇਲੇ ਤੋਂ ਕਿੱਥੋਂ ਪਾਣੀ ਪੀ ਗਿਆ?
ਤੁਰੀ ਤੂੰ
ਜ਼ਿਆਦਾ ਪੀਤਾ ਮੇਰਾ ਪੁੱਤ
ਮੋਢੇ ਲੱਗੇ ਨਹੀਂ ਅਜੇ।
ਗਿਆ
ਸੱਚ ਨਹੀਂ।
ਤੁਸੀਂ ਗਿਆ ਨਾ?
ਸਾਰਾ ਨਹੀਂ ਪੀਤਾ, ਇੰਨਾ ਨਹੀਂ ਪੀਤਾ।
ਨਹੀਂ ਪੀਤਾ, ਨਹੀਂ ਪੀਤਾ। ਪੀਣਾ ਤੇ ਪੈਣਾ ਹੀ ਆ। ਝੱਟ ਪੀਣ ਲੱਗ ਜਾਣੀ ਆ।
ਆ ਆ ਲੱਗੀ ਹੈ।
ਲੱਗ ਗਈ,
ਸ਼ਾਬਾਸ਼ ਸ਼ਾਬਾਸ਼।
ਲੱਗ ਗਈ ਆ।
ਇੱਧਰ ਨਹੀਂ ਲੱਗਾ।
ਉਹ ਵੀ ਤਗੜਾ ਵਾ।
ਲੱਗੇ ਲੱਗੇ ਲੱਗੇ
ਨਹੀਂ ਲੱਗੇ ਜੇ।
ਲੱਗੇ, ਇਹਦੇ ਤੇ ਲੱਗਦੇ, ਦੱਸ ਦੇ।
ਚਲ ਬਸ ਬਸ, ਲੱਗੇ ਲੱਗ। ਕਿਹਦੇ ਲੱਗੇ ਆ?
ਮੇਰੇ ਲੱਗੇ।
ਦੱਸ ਦੇ ਲੱਗੇ ਲੱਗੇ ਆ।
ਚਲੋ ਟੀਮ ਦੀ ਵੀਡੀਓ।
ਹਮ ਪਸਤੋ ਦੇ ਸੁਬਹ
ਆ ਟਰਾ ਪਿਆ ਆਜਾ ਆਜਾ ਜੱਗੇ ਪਾਪਾ ਦੇ ਆਜਾ,
ਪਾਣੀ ਮਾਫ ਕਰ ਦੇ, ਪਾਣੀ ਮਾਫ। ਚਲੋ ਤਾਈ ਵੀਡੀਓ।
ਸਾਰੇ ਹੁਣ ਆਪਣਾ ਆਪਣਾ ਨਾਂ ਦੱਸੋ।
ਜੱਗੇ ਪਾਪਾ ਦੇ ਆ ਜਾਣਾ।
ਆਪਣਾ ਨਾਮ ਕੀ ਆ?
ਮੇਰਾ ਨਾਮ ਅਰਮਾਨ।
ਤੇਰਾ?
ਹਰਗੁਣ ਸਿੰਘ।
ਤੇਰਾ?
ਜਸਦੀਪ ਸਿੰਘ।
ਤੇਰਾ?
ਰਾਜਵੀਰ ਸਿੰਘ।
ਤੇਰਾ?
ਅੰਕੁਸ਼ ਭੱਟੀ ਸਿੰਘ।
ਤੇਰਾ?
ਆਸ਼ੀਸ਼।
ਤੇਰਾ?
ਅਮਿਤ। ਅਮਿਤ ਡੋਰ।
ਤੇਰਾ ਨਾਂ ਕੀ ਆ?
ਅਮਿਤ ਡੋਰ। ਮੈਨੂੰ ਪਤਾ ਨਹੀਂ।
ਹਾਲ ਤੇਰਾ ਨਾਂ ਕੀ ਆ?
ਹਰਗੁਣ ਤੂੰ ਬਸ ਦੇ ਮੇਰਾ
ਚਲੋ ਹੋ ਗਏ ਸਾਰੇ। ਖਲੋ ਜੋ।
ਉਹ ਕਿੰਨੀ ਅੱਗੇ ਕਰਦੇ ਨੇ।
ਚਲੋ 1 2 3।
ਸ਼ਾਬਾਸ਼, ਸ਼ਾਬਾਸ਼। ਫੇਰ ਇੱਕ ਨੰਬਰ ਤੇ ਇਹੋ ਹੀ ਆਇਆ ਜੀ।
ਉਹ ਤਾਂ ਮੇਰੇ ਉੱਪਰ ਸੁੱਟ ਲਿਓ।
ਸ਼ਾਬਾਸ਼, ਸ਼ਾਬਾਸ਼। ਆ ਮੁੰਡੇ ਨੇ ਕੋਸ਼ਿਸ਼ ਕੀਤੀ ਪੂਰੀ। ਚਲੋ ਜੀ, ਇੱਕ ਉਹ ਮੋਲੀ ਘੁੱਲੇ ਦਾ ਮੁੰਡਾ।